ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਸ਼ਹਿਰ ਫਰੀਦਕੋਟ ਤੋਂ ਕਵਰ ਕਰ ਰਹੇ ਹਾਂ ਦੋਸਤੋ, ਬਾਈ ਪ੍ਰਦੀਪ ਦੇ ਘਰੋਂ, ਤੇ ਕੋਠੇ ਡੋੜ ਰਹਿ ਜਾਂਦੇ ਦੋਸਤੋ ਚਹਿਲ ਰੋਡ ਦੇ ਉੱਤੇ। ਤੇ ਅੱਜ ਦੋਸਤੋ ਬਾਈ ਕੋਲੇ ਦੋ ਆ ਟੌਪ ਦੇ ਨਗੀਨੇ, ਇੱਕ ਤੋਕੜ ਗੱਭਣ ਤੇ ਇੱਕ ਦੋਸਤੋ ਪਹਿਲਾ ਸੂਆ ਗੱਭਣ ਵਹਿੜ ਆ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਨੇ ਆ। ਆਓ ਜੀ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹੋਰ ਠੀਕ ਠਾਕ ਬਾਈ ਜੀ?
ਵਧੀਆ ਵੀਰੇ।
ਠੀਕ ਆ। ਨਾਂ ਦੱਸੀ ਵੀਰ।
ਪ੍ਰਦੀਪ ਸਿੰਘ ਵੀਰੇ।
ਪ੍ਰਦੀਪ ਸਿੰਘ। ਬਾਈ ਪ੍ਰਦੀਪ, ਇੱਕ ਵਾਰੀ ਨੰਬਰ ਵੀ ਦੱਸ ਦੀ ਆਪਣਾ।
ਸੱਤਰ ਜ਼ੀਰੋ ਪਚਾਨਵੇਂ ਚੌਂਤੀ ਸੱਤ ਪੈਂਹਠ ਚੌਂਤੀ ਸੱਤ ਪੈਂਹਠ।
ਸੱਤਰ ਜ਼ੀਰੋ ਪਚਾਨਵੇਂ ਚੌਂਤੀ ਸੱਤ ਪੈਂਹਠ। ਠੀਕ ਆ। ਅੱਜ ਦੋ ਨਾਗਾ ਬਾਈ?
ਹਾਂਜੀ ਵੀਰੇ।
ਠੀਕ ਆ। ਇੱਕ ਤੋਕੜ ਗੱਭਣ ਤੇ ਇੱਕ ਗੱਭਣ।
ਇੱਕ ਹਾਂ ਪਹਿਲਾ ਸੂਆ ਗੱਭਣ ਤਿਆਰ ਆ ਵੀਰੇ, ਇੱਕ ਤੋਕੜ ਗੱਭਣ ਆ, ਦੂਜਾ ਸੂਆ ਸੂਣੀ ਆ ਇਹ।
ਠੀਕ ਠੀਕ ਹੈ, ਠੀਕ ਆ। ਬਾਈ ਤੋਕੜ ਗੱਭਣ ਦੀ ਗੱਲ ਕਰ ਲਈਏ ਤਾਂ ਕਿੰਨਵਾਂ ਸੂਆ ਹੁਣ ਗੱਭਣ ਆ ਬਈ ਇਹ?
ਇਹ ਦੂਜੇ ਸੂਏ ਵਾਸਤੇ ਗੱਭਣ ਆ ਵੀਰੇ, ਛੇ ਦੰਦ ਦਾ ਓਰੀਜਨਲ ਮੂੰਹ।
ਮੂੰਹੋਂ ਛੇ ਦੰਦ, ਦੂਜੇ ਸੂਏ ਲਈ ਗੱਭਣ ਆ।
ਹਾਂਜੀ।
ਤੇ ਕਿੰਨਾ ਟਾਈਮ ਹੋ ਗਿਆ ਬਈ ਗੱਭਣ ਹੋਈ ਨੂੰ?
ਇਹਦੇ ਪੰਜ ਮਹੀਨਿਆਂ ਚੋਂ ਵੀਰੇ ਪੰਜ ਚਾਰ ਦਿਨ ਘੱਟ ਆ, ਆਪਾਂ ਚੈੱਕ ਕਰਾ ਕੇ ਲੈ ਕੇ ਆਏ ਆ। ਦੁੱਧ ਬਾਰਾਂ ਕਿਲੋ ਮਿਹਨਤੀ ਵਾਲਾ ਦੁੱਧ ਹੈਗਾ ਵੀਰੇ।
ਠੀਕ ਆ, ਬਾਰਾਂ ਕਿਲੋ ਇਸ ਵਕਤ ਦੁੱਧ ਤਿਆਰ ਆ।
ਹਾਂਜੀ, ਚਾਲੀ ਇੱਕ ਅਠੱਤੀ ਦੀ ਆਪ ਆ ਵੀਰੇ, ਤੇ ਗਾਂ ਰੋਮੀਓ ਬੋਲ ਦਾ ਟੀਕਾ ਲੱਗਿਆ ਵਾ ਸੀਮਨ ਲੱਗਾ।
ਠੀਕ ਠੀਕ। ਰੋਮੀਆਂ ਬੁੱਲ ਦਾ ਸੀਮਨ ਲੱਗਿਆ ਹੋਇਆ, ਚਾਲੀ ਇੱਕ ਅਠੱਤੀ ਦੀ ਆਪ ਆ।
ਹਾਂ ਜਰਸੀ। ਹਾਂਜੀ
ਠੀਕ ਆ, ਬਾਰਾਂ ਕਿਲੋ ਦੁੱਧ ਆ ਵੈਸੇ ਬਈ।
ਬਾਰਾਂ ਵੀਰੇ। ਹਾਂ
ਠੀਕ ਆ, ਤੇ ਪੰਜ ਮਹੀਨਿਆਂ ਦੇ ਲਗਭਗ ਗੱਭਣ ਆ।
ਹਾਂ, ਆਪਣੀ ਚੈੱਕ ਕਰਾਈ ਵੀ ਹੈ ਵੀਰੇ ਕਿ ਕੋਈ ਵੀ ਬੰਦੇ ਨੇ ਚਵਾਈ ਚੂਈ ਦੀ ਇੱਕ ਨੰਬਰ ਆ, ਮਾੜਾ ਪਹੂ ਲੈਂਦੇ ਨਹੀਂ ਵੀਰੇ, ਵੀ ਅਗਲਾ ਆਪਦੀ ਚੈੱਕ ਕਰਾ ਕੇ ਤੇ ਚੋ ਕੇ ਪਾਸ ਕਰਾ ਕੇ ਲਿਆ।
ਠੀਕ ਠੀਕ ਆ ਬਈ। ਲਓ ਬਈ, ਵੀਰ ਕਹਿੰਦਾ ਨਾ ਵੀ ਜਿਹੜੇ ਵੀਰ ਨੇ ਦੋਸਤੋ ਚੈੱਕ ਕਰਵਾਉਣੀ ਆ, ਚੈੱਕ ਕਰਵਾ ਕੇ ਲਿਜਾ ਸਕਦਾ ਆਪਦੀ ਤਸੱਲੀ ਕਰਕੇ। ਤੇ ਜਿਹੜੇ ਭਰਾ ਨੇ ਦੋਸਤੋ ਆਪਦੀ ਚਵਾਈ ਕਰਨੀ, ਇੱਥੇ ਦੋ ਟਾਈਮ ਕਰੋ, ਤਿੰਨ ਟਾਈਮ ਕਰੋ। ਕੱਦ ਬਾਈਆਂ ਦਾ ਮੀਡੀਅਮ ਆ ਦੋਸਤੋ, ਜੇ ਕਹੀਏ ਬਾਹਲੀ ਨਾ ਵੱਡੀ ਨਾ ਛੋਟੀ, ਵੇਲ ਵੂਲ ਚੰਗੀ ਹੈ। ਥਣ ਹਵਾਨਾ ਦੋਸਤੋ ਬਿਲਕੁਲ ਸਾਫ ਸੁਥਰਾ, ਬਾਕੀ ਬਹੁਤ ਸੋਹਣੀ ਫੇਸ ਬਿਊਟੀ ਦੇ ਵਿੱਚ ਆ ਦੋਸਤੋ, ਵਿਖਾਉਣੇ ਆ ਤੁਹਾਨੂੰ, ਵੇਖ ਸਕਦੇ ਆ। ਬਹੁਤ ਸੋਹਣਾ ਦੋਸਤੋ ਮੂੰਹ ਮੱਥਾ ਵੇਖ ਸਕਦੇ ਆ, ਬੋਦੀ ਵਾਲੀ ਵਹਿੜ ਆ ਦੋਸਤੋ, ਬਿਲਕੁਲ ਮੱਥੇ ਦੇ ਵਿੱਚ ਟੋਆ ਵੇਖੋਗੇ, ਬਹੁਤ ਸੋਹਣਾ। ਤੇ ਥਣ ਵੀ ਦੋਸਤੋ ਕਰਮ ਵਾਲੀ ਨੂੰ ਬਹੁਤ ਸੋਹਣਾ ਲੱਗਿਆ, ਮੋਟਾ ਮੋਟਾ ਥਣ ਆ। ਥਣ ਵੇਖੋ, ਨਿਗਾਹ ਮਾਰ ਲਓ, ਬਹੁਤ ਸੋਹਣਾ ਥਣ ਲੱਗਿਆ ਦੋਸਤੋ ਕਰਮ ਵਾਲੀ ਨੂੰ। ਗੈਪ ਵੀ ਦੋਸਤੋ ਥਣਾਂ ਦਾ ਜੇ ਗੱਲ ਕਰੀਏ ਨਾ, ਬਹੁਤ ਸੋਹਣਾ। ਹਵਾਨੇ ਤੇ ਨਾੜਾਂ ਵੀ ਬਹੁਤ ਚੰਗੀਆਂ ਦੋਸਤੋ। ਦੋਵੇਂ ਪਾਸਿਆਂ ਤੋਂ ਜੱਜਮੈਂਟ ਤੁਹਾਨੂੰ ਕਰਵਾ ਦਿੰਨੇ ਆ, ਵੇਖ ਸਕਦੇ ਆ। ਬਹੁਤ ਸੋਹਣਾ ਹਵਾਨਾ ਦੋਸਤੋ, ਦੋਵੇਂ ਪਾਸਿਆਂ ਤੋਂ ਤੁਹਾਨੂੰ ਅਨੁਮਾਨ ਕਰਾ ਦਿੰਨੇ ਆ। ਬਾਰਾਂ ਲੀਟਰ ਇਸ ਵਕਤ ਦੁੱਧ ਤਿਆਰ ਆ।
ਚਵਾਈ ਦੀ ਸੀਲ ਠੰਡੀ ਬਹੁਤ ਆ ਬਾਈ, ਭਲਾਂ ਦੀ ਨਿਆਣਾ ਪਾ ਕੇ ਚੋਲੋ ਤੇ ਭਲਾਂ ਦੇ ਬਿਨਾਂ ਨਿਆਣੇ ਤੋਂ ਚੋਲੋ।
ਠੀਕ ਆ। ਲਓ ਬਈ, ਚਵਾਈ ਦੀ ਆਂਦਾ ਬਾਈ ਠੰਡੀ ਸੀਲ ਦੱਸਦਾ, ਬਾਕੀ ਤੁਸੀਂ ਇੱਥੇ ਆ ਕੇ ਆਪਦੀ ਤਸੱਲੀ ਕਰ ਲੈਣੀ ਆ। ਲਓ ਵੀ ਟਾਈਮ ਦੀ ਗੱਲ ਕਰ ਲਈਏ ਨਾ, ਸਾਢੇ ਕੁ ਪੰਜ ਦਾ ਟਾਈਮ ਆ, ਉਸ ਢੰਗ ਨਾਲ ਆਪਦੀ ਜੱਜਮੈਂਟ ਕਰੋ ਇਹ ਹਵਾਨੇ ਦੀ, ਕਿਉਂਕਿ ਅੱਧੇ ਪੌਣੇ ਘੰਟੇ ਤਾਈਂ ਚਵਾਈ ਹੋਣੀ ਆ। ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਪ੍ਰਦੀਪ ਖੋਲ ਨਹੀਂ, ਤੋਰ ਕੇ ਵਿਖਾ ਦਈਏ। ਲਓ ਵੀ ਤੁਰੀ ਜਾਂਦੀ ਤਾਂ ਤੁਹਾਨੂੰ ਹੋਰ ਵੀ ਹਵਾਨੇ ਦੀ ਜਿਹੜੀ ਜੱਜਮੈਂਟ ਆ ਜਾਣੀ ਹੈ ਦੋਸਤੋ। ਬਹੁਤ ਸੋਹਣਾ ਹਵਾਨਾ ਦੋਸਤੋ ਕਰਮ ਵਾਲੀ ਨੂੰ ਲੱਗਿਆ, ਤੇ ਥਣ ਵੀ ਸੋਹਣਾ ਦੋਸਤੋ, ਮੁੱਠੀ ਚਵਾਈ ਵਾਲਾ ਥਣ ਆ, ਚਾਰੇ ਥਣਾਂ ਦਾ ਸੇਮ ਹੀ ਸਾਈਜ਼ ਆ ਦੋਸਤੋ। ਹਵਾਨਾ ਪੂਰਾ ਵੱਡਾ ਦੋਸਤੋ।
ਕੱਦ ਮੀਡੀਅਮ, ਜਾਤ ਕੁਆਲਿਟੀ ਬਹੁਤ ਚੰਗੀ ਹੈ ਦੋਸਤੋ, ਪਿਓਰ ਜਰਸੀ, ਬਹੁਤ ਸੋਹਣਾ ਮੂੰਹ ਮੱਥਾ ਦੋਸਤੋ ਵੇਖ ਸਕਦੇ ਆ। ਪੰਜ ਮਹੀਨਿਆਂ ਦੇ ਲਗਭਗ ਦੋਸਤੋ ਗੱਭਣ ਆ ਇਹ, ਦਸ ਕੁ ਦਿਨ ਘੱਟ ਆ ਬਾਈਆਂ ਦਾ। ਤੇ ਰੇਟ ਆਪਾਂ ਬਾਈ ਤੋਂ ਪੁੱਛ ਲੈਨੇ ਆ। ਲੈ ਵੀ ਬੰਨ ਲੱਗ ਰਿਹਾ ਪ੍ਰਦੀਪ। ਬਾਈ ਪ੍ਰਦੀਪ, ਇਹਦਾ ਕੀ ਰੇਟ ਕਰ ਦਿਆਂਗੇ ਫਿਰ?
ਇਹਦਾ ਬਾਹਠ ਹਜ਼ਾਰ ਰੁਪਇਆ ਕਰਦੇ।
ਬਾਹਠ ਹਜ਼ਾਰ ਰੁਪਈਆ, ਕੋਈ ਥੋੜਾ ਬਹੁਤਾ ਮਾਨਤਾਨ ਹੋ ਜੂ ਬਈ?
ਹਾਂਜੀ ਹਾਂਜੀ, ਕਰ ਦਾਂਗੇ ਵੀਰੇ, ਕੋਈ ਗੱਲ ਨਹੀਂ।
ਠੀਕ ਆ। ਲਓ ਬਈ, ਬਾਹਠ ਹਜ਼ਾਰ ਰੁਪਈਆ ਰੇਟ ਆ। ਤਸੱਲੀ ਤੁਸੀਂ ਕਰਨੀ ਹੈ ਦੋਸਤੋ, ਦੋ ਟਾਈਮ ਚਵਾਈ ਕਰੋ, ਤਿੰਨ ਟਾਈਮ ਕਰੋ। ਜਿਹੜੇ ਵੀਰ ਨੇ ਦੋਸਤੋ ਚੈੱਕ ਕਰਾਉਣੀ ਆ, ਆਪਦਾ ਡਾਕਟਰ ਲਿਆ ਕੇ ਚੈੱਕ ਕਰਵਾ ਸਕਦੇ ਆ। ਇਸ ਤੋਂ ਅੱਗੇ ਦੋਸਤੋ ਦੋ ਨੰਬਰ ਵੈੜ ਬਾਰੇ ਜਾਣਕਾਰੀ ਲੈਨੇ ਆ। ਬਈ ਪ੍ਰਦੀਪ, ਇਹਦੇ ਗੱਲ ਕਰੀਏ ਤਾਂ ਕਿੰਨੇ ਦਿਨ ਪਏ ਆ?
ਇਹਦੇ ਵੀਰੇ ਹਫ਼ਤਾ ਲੈ ਜਾ ਸਕਦੀ ਹੈ, ਦਸ ਦਿਨ ਵੀ ਲਿਆ ਸਕਦੀ ਵੀਰੇ।
ਠੀਕ ਆ, ਹਫਤਾ ਦਸ ਦਿਨ ਦੇ ਲਗਭਗ ਲੈ ਜੂਗੀ।
ਹਾਂਜੀ।
ਠੀਕ ਆ, ਪਹਿਲਾ ਸੂਆ ਸੁੰਦੀ ਹੈ ਹਨਾ?
ਪਹਿਲਾ ਸੂਆ ਵੀਰੇ, ਰੀਨਲ ਚਾਰ ਦੰਦ।
ਠੀਕ ਆ, ਮੂੰਹੋਂ ਚਾਰ ਦੰਦ ਤੇ ਕੱਦ ਕਾਠ ਚੰਗਾ ਹਨਾ ਬਈ?
ਹਾਂਜੀ।
ਠੀਕ ਆ, ਇਹਦਾ ਕੋਈ ਸੀਮਨ ਰਿਕਾਰਡ ਦਾ ਵੀ?
ਨਹੀਂ, ਇਹਦਾ ਕੁਛ ਨਹੀਂ ਪਤਾ ਵੀਰੇ, ਜਿਹੜੀ ਦਾ ਪਤਾ ਹੋਊਗਾ ਦੱਸਾਂਗੇ ਉਹਦਾ ਵੀਰੇ, ਤੇ ਐਵੇਂ ਆਪ ਬਣਾ ਕੇ ਵੇਚਣ ਦਾ ਕੋਈ ਫਾਇਦਾ ਹੀ ਨਹੀਂਗਾ।
ਠੀਕ ਆ, ਠੀਕ ਆ। ਲਓ ਬਈ, ਕੱਦ ਕਾਠ ਸੋਹਣਾ ਤੇ ਥੋੜਾ ਜਿਹਾ ਨਾ ਕ੍ਰੋਸ ਅੰਗ ਦੇ ਵਿੱਚ ਆ, ਦੇਖ ਸਕਦੇ ਆ ਮੂੰਹ ਮੱਥਾ। ਇਹ ਥਣ ਹਵਾਨਾ ਤੁਹਾਨੂੰ ਨੇੜੇ ਹੋ ਕੇ ਵਿਖਾ ਦਿੰਦੇ ਆ। ਕੱਦ ਕਾਠ ਸੋਹਣਾ, ਪਹਿਲਾ ਸੂਆ, ਮੂੰਹੋਂ ਚਾਰ ਦੰਦ, ਲਗਭਗ ਦੋਸਤੋ ਬਾਈਆਂ ਦਾ ਅੱਠ ਦਸ ਦਿਨਾਂ ਦੀ ਕੱਚੀ ਆ। ਲਓ ਬਈ, ਥਣਾਂ ਦੀ ਜੱਜਮੈਂਟ ਕਰ ਸਕਦੇ ਆ। ਅਗਲੇ ਤੋਂ ਅਗਲੇ ਥਣ ਦਾ ਦੋਸਤੋ ਗੈਪ ਸੋਹਣਾ ਤੇ ਅਗਲੇ ਤੋਂ ਪਿਛਲੇ ਦਾ ਥੋੜਾ ਜਿਹਾ ਗੈਪ ਬੇਸ਼ੱਕ ਘਾਟਾ, ਥਣ ਸੋਹਣਾ ਲੱਗਿਆ ਦੋਸਤੋ।
ਹਜੇ ਕੱਚੀ ਹੈ ਵੀਰੇ, ਜਿੰਨਾ ਮਤਲਬ ਕਿ ਤਿਆਰੀ ਹੋਊਗੀ ਉਨੀਆਂ ਲਖੀਰਾਂ ਪਾ ਜਾਣਗੀਆਂ।
ਠੀਕ ਆ। ਲਓ ਲਓ ਵੀ ਢਿ ਲਓ ਬਈ ਢਿੱਲ ਵੇਖ ਸਕਦੇ ਆ, ਹਵਾਨੇ 'ਚ ਬਹੁਤ ਜ਼ਿਆਦਾ ਢਿੱਲ ਪਈ ਹੈ ਦੋਸਤੋ। ਤਕਰੀਬਨ ਦੋਸਤੋ ਉਸ ਢੰਗ ਨਾਲ ਜੱਜਮੈਂਟ ਕਰੋ ਕਿਉਂਕਿ ਦਸ ਦਿਨ ਇਹ ਤਕਰੀਬਨ ਹੀ ਲੈ ਜਾਣੇ ਆ ਦੋਸਤੋ। ਦੇਖ ਸਕਦੇ ਆ ਮਗਰਲੇ ਪਾਸੇ ਵੀ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਦੋਵੇਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਆ ਜਿਹੜੀ ਹਵਾਨੇ ਦੀ ਦੋਸਤੋ ਕਰਵਾ ਦਿੰਨੇ ਆ। ਦੇਖ ਸਕਦੇ ਆ ਬਹੁਤ ਸੋਹਣਾ ਦੋਸਤੋ ਫਿਕਸ ਜਿਹਾ ਹੀ ਹਵਾਨਾ ਰੱਖਣਾ ਇਹਨੇ। ਤੇ ਖੋਲ ਕੇ ਤੋਰ ਕੇ ਵਿਖਾਈ ਬਈ ਪ੍ਰਦੀਪ। ਲਓ ਵੀ ਤੁਰੀ ਜਾਂਦੀ ਤੋਂ ਤੁਸੀਂ ਹਵਾਨੇ ਦੀ ਜਿਹੜੀ ਜੱਜਮੈਂਟ ਲਾ ਲੈਣੀ ਹੈ। ਬਹੁਤ ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਦੋਸਤੋ। ਜਿਹੜੇ ਵੀਰ ਨੇ ਦੋਸਤੋ ਖਰੀਦਣੀ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰ ਲਿਓ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆ, ਰੂਟੀਨ 'ਚ ਹੀ ਬਾਈ ਕੋਲੇ ਪਸ਼ੂ ਹੁੰਦੇ ਆ। ਤੇ ਰੇਟ ਇਹਦਾ ਵੀ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਬਈ ਪ੍ਰਦੀਪ, ਇਹਦਾ ਕੀ ਰੇਟ ਕਰ ਦਿਆਂਗੇ ਫਿਰ?
ਇਹਦਾ ਪੈਂਹਠ ਹਜ਼ਾਰ ਰੁਪਏ ਵੀਰੇ।
ਇਹਦਾ ਪੈਂਹਠ ਹਜ਼ਾਰ। ਠੀਕ ਆ। ਲਓ ਵੀ ਸੱਜਣੋ, ਪ੍ਰੋਪਰ ਡਿਟੇਲ ਤੁਹਾਨੂੰ ਬਾਈ ਤੋਂ ਲੈਤੀ। ਰੇਟ ਜਿਹੜੇ ਆਪਾਂ ਵੀਡੀਓ 'ਚ ਹੀ ਬਾਈ ਤੋਂ ਪੁੱਛਤੇ ਆ। ਜਿਹੜੇ ਵੀਰ ਦੇ ਦੋਸਤੋ ਦੋਨਾਂ ਨਗਾਂ ਦੇ ਵਿੱਚੋਂ ਕੋਈ ਵੀ ਨਗ ਪਸੰਦ ਹੋਵੇ, ਤੋਕੜ ਗੱਭਣ ਜਾਂ ਦੋਸਤੋ ਗੱਭਣ ਤਿਆਰੀ ਦੇ ਵਿੱਚ ਆ, ਵੈੜ ਪਹਿਲਾ ਸੂਆ, ਕਿਸੇ ਵੀਰ ਨੇ ਵੀ ਦੋਸਤੋ ਖਰੀਦਣੀ ਹੋਵੇ ਤਾਂ ਇੱਥੇ ਆ ਕੇ ਆਪਦੀ ਤਸੱਲੀ ਕਰਕੇ ਸੌਦਾ ਕਰੋ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।